ਸੋ ਇਹ ਜਿਹੜਾ ਸੰਗਤਾਂ ਦਾ ਸਵਾਲ ਸੀ ਵੀ ਅੰਤਮ ਸਮੇਂ ਚੜ੍ਹਾਈ ਕਰਨ ਵੇਲੇ ਕਿਹੜੀ ਬਾਣੀ ਸੁਣਾਉਣੀ ਚਾਹੀਦੀ ਏ, ਇਹਦਾ ਜਵਾਬ ਇਸ ਵੀਡੀਓ ਰਾਹੀਂ ਦੱਸਿਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਸ ਕਰਕੇ ਅੰਤਮ ਸੰਸਕਾਰ ਬਾਰੇ ਬਹੁਤ ਪੁੱਛਿਆ ਜਾ ਰਿਹਾ ਸੀ। ਇਹਦੇ ਬਾਰੇ ਇੱਕ ਵੱਖਰੀਆਂ ਵੀਡੀਓ ਬਣਾ ਕੇ ਦੱਸਾਂਗੇ, ਇੱਕ ਵੀਡੀਓ ਦੀ ਪਲੇਲਿਸਟ ਬਣਾਵਾਂਗੇ ਸੀਰੀਜ਼ ਚਲਾ ਕੇ, ਉਹਦੇ ਰਾਹੀਂ ਸਾਰੀਆਂ ਮਰਿਆਦਾ ਸੰਸਕਾਰ ਦੱਸੇ ਜਾਣਗੇ। ਪਰ ਇੱਕ ਵਿਸ਼ੇਸ਼ ਵੀਡੀਓ ਬਹੁਤਾਤ ਜਿਹਦੀ ਮੰਗ ਸੀ, WhatsApp ਦੇ ਉੱਤੇ ਪੁੱਛਿਆ ਗਿਆ ਵੀ ਜਦੋਂ ਕੋਈ ਸਿੱਖ ਚੜ੍ਹਾਈ ਕਰਦਾ ਹੈ, ਅੰਤਿਮ ਸਮੇਂ ਉਹਦੇ ਕੋਲ ਬੈਠ ਕੇ ਕਿਹੜਾ ਪਾਠ ਕਰਨਾ ਚਾਹੀਦਾ ਜਿਹਦੇ ਨਾਲ ਉਹਦਾ ਭਲਾ ਹੋਵੇ। ਵੈਸੇ ਤਾਂ ਸਾਰੀ ਗੁਰਬਾਣੀ ਮਿਸ਼ਰੀ ਦੇ ਵਾਂਗ ਹੈ, ਜਿੱਧਰੋਂ ਮਰਜ਼ੀ ਖਾ ਲਓ ਮਿੱਠੀ ਹੀ ਹੁੰਦੀ ਹੈ, ਇੱਕੋ ਜਿਹਾ ਪ੍ਰਭਾਵ ਹੈ, ਕਲਿਆਣਕਾਰੀ ਹੈ। ਪਰ ਵਿਸ਼ੇਸ਼ ਸ਼ਬਦ ਮਹਾਰਾਜ ਜੀ ਨੇ ਕੁਝ ਅਵਸਥਾ ਦੇ ਹਿਸਾਬ ਦੇ ਨਾਲ ਉਚਾਰੇ ਹਨ, ਭਲੇ ਹਿੱਤ ਉਚਾਰੇ ਹਨ। ਨਾਮ ਬਾਣੀ ਵਾਲਿਆਂ ਨੇ ਖੋਜ ਕਰਕੇ ਅਭਿਆਸ ਦੇ ਰਾਹੀਂ, ਤਜਰਬੇ ਦੇ ਰਾਹੀਂ, ਆਪਣੇ ਅਨੁਭਵ ਦੇ ਰਾਹੀਂ ਇਹ ਦੱਸਿਆ ਹੈ ਕਿ ਜਦੋਂ ਕੋਈ ਖਾਸ ਕਰਕੇ ਅੰਮ੍ਰਿਤਧਾਰੀ ਹੋਵੇ, ਜੀਵਨ ਦੇ ਵਿੱਚ ਕੋਈ ਕੁਰਹਿਤ ਕੀਤੀ ਹੋਵੇ, ਪਹਿਲਾਂ ਤਾਂ ਉਹਨੂੰ ਅੰਮ੍ਰਿਤ ਪਾਨ ਜਿਹੜਾ ਹੈ ਸਵਾਸ ਰਹਿੰਦਿਆਂ ਰਹਿੰਦਿਆਂ ਕਰਾ ਦੇਣਾ ਚਾਹੀਦਾ ਹੈ, ਤਾਂ ਜੋ ਜਿਹੜੀ ਉਹਦੀ ਗਲਤੀ ਹੈ ਉਹ ਮਾਫ ਹੋ ਸਕੇ। ਗੱਲ ਕਰੀਏ ਵੀ ਕਿਹੜਾ ਪਾਠ ਕਰਨਾ ਚਾਹੀਦਾ। ਜੇ ਤਾਂ ਸਿੱਖ ਧਰਮ ਦੇ ਵਿੱਚ ਜੇ ਤੇ ਚੜ੍ਹਾਈ ਕਰਨ ਵਾਲਾ ਇਨਸਾਨ ਸਿੱਖ ਹੈ, ਭਾਵ ਜੇ ਸਹਿਜਧਾਰੀ ਸਿੱਖ ਜਿਹਨੂੰ ਨਾਮ ਦਿੱਤਾ ਗਿਆ ਹੈ, ਵੈਸੇ ਸਿੱਖ ਤਾਂ ਇੱਕੋ ਹੀ ਹੁੰਦਾ ਹੈ, ਗੁਰੂ ਕਾ ਸਿੱਖ, ਪਰ ਸਮਝਣ ਵਾਸਤੇ ਕਹਿ ਲਈਏ ਵੀ ਜਿਹੜਾ ਗੁਰੂ ਵਾਲਾ ਨਹੀਂ ਬਣਿਆ, ਸਿੱਖ ਧਰਮ ਦੇ ਅਨੁਸਾਰ ਉਹਦੇ ਸਾਰੇ ਜਿਹੜੇ ਰੀਤੀ ਰਿਵਾਜ ਦੇ ਅਨੁਸਾਰ, ਸੰਸਕਾਰ ਮਰਿਆਦਾ ਅਨੁਸਾਰ ਕੀਤਾ ਗਿਆ ਹੈ ਜਾਂ ਕਰਨਾ ਹੈ। ਜਦੋਂ ਉਹ ਚੜ੍ਹਾਈ ਕਰਨ ਲੱਗੇ, ਉਦੋਂ ਉਹਦੇ ਸਿਰਹਾਣੇ ਕੋਲ ਬੈਠ ਕੇ ਤੁਸੀਂ ਜਪਜੀ ਸਾਹਿਬ ਦਾ ਪਾਠ ਵੀ ਕਰ ਸਕਦੇ ਹੋ, ਸੁਖਮਨੀ ਸਾਹਿਬ ਦਾ ਪਾਠ ਵੀ ਕਰ ਸਕਦੇ ਹੋ, ਆਨੰਦ ਸਾਹਿਬ ਵੀ ਕਰ ਸਕਦੇ ਹੋ। ਪਰ ਵਿਸ਼ੇਸ਼ ਤੌਰ 'ਤੇ ਜਿਹੜਾ ਅਨੁਭਵ ਦੇ ਨਾਲ ਮਹਾਂਪੁਰਖਾਂ ਨੇ, ਕਮਾਈ ਵਾਲਿਆਂ ਨੇ ਦੱਸਿਆ ਹੈ ਵੀ ਜੇ ਤਾਂ ਉਹ ਸੰਸਾਰੀ ਬੰਦਾ ਹੈ, ਬਹੁਤਾ ਨਾਮ ਨਹੀਂ ਜਪਿਆ, ਬਾਣੀ ਨਹੀਂ ਪੜ੍ਹੀ, ਸੰਸਾਰਿਕ ਧੰਦਿਆਂ ਦੇ ਵਿੱਚ ਲੱਗਾ ਰਿਹਾ, ਪਰਿਵਾਰ ਦੇ ਮੋਹ ਮਾਇਆ ਦੇ ਵਿੱਚ ਲੱਗਾ ਰਿਹਾ, ਪਦਾਰਥ ਇਕੱਠੇ ਕਰਨ ਦੇ ਵਿੱਚ ਲੱਗਾ ਰਿਹਾ, ਤੇ ਫਿਰ ਉਹਦੇ ਕੋਲ ਬੈਠ ਕੇ ਸ੍ਰੀ ਸੁਖਮਨੀ ਸਾਹਿਬ ਦੀ ਦੂਸਰੀ ਅਸ਼ਟਪਦੀ ਜਿਹੜਾ ਸ਼ਲੋਕ ਹੈ, ਦੀਨ ਦਰਦ ਦੁਖ ਭੰਜਨਾ ਘਟ ਘਟ ਨਾਥ ਅਨਾਥ, ਸਰਣ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ, ਇਹ ਵਾਲਾ ਸ਼ਲੋਕ ਜਿਹੜਾ ਹੈ ਪੜ੍ਹ ਕੇ ਇਹ ਪੂਰੀ ਅਸ਼ਟਪਦੀ ਜਿਹੜੀ ਹੈ, ਦੂਸਰੀ ਅਸ਼ਟਪਦੀ, ਜਿਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ, ਇਹ ਪੂਰੀ ਅਸ਼ਟਪਦੀ ਜਿਹੜੀ ਹੈ ਬਾਰ-ਬਾਰ ਪੜ੍ਹ ਕੇ ਉਹਨੂੰ ਸੁਣਾਉਣੀ ਚਾਹੀਦੀ ਹੈ ਤੇ ਉਹਦਾ ਜਿਹੜਾ ਹੈ ਆਤਮਾ ਦਾ ਭਲਾ ਹੁੰਦਾ ਹੈ, ਕਲਿਆਣਕਾਰੀ ਬਾਣੀ ਹੈ।
ਤੇ ਜੇ ਚੜ੍ਹਾਈ ਕਰਨ ਵਾਲਾ ਇਨਸਾਨ ਸਿੱਖ ਅੰਮ੍ਰਿਤਧਾਰੀ ਹੈ, ਰਹਿਤ ਬਹਿਤ ਵਿੱਚ ਪਰਪੱਕ ਹੈ, ਨਾਮ ਬਾਣੀ ਦੇ ਵਿੱਚ ਨਿਤਨੇਮੀ ਹੈ, ਗੁਰੂ ਦੇ ਹੁਕਮ ਦੇ ਵਿੱਚ ਚੱਲਣ ਵਾਲਾ ਹੈ, ਤੇ ਉਹਦੇ ਸਿਰਹਾਣੇ ਬੈਠ ਕੇ ਸ੍ਰੀ ਸੁਖਮਨੀ ਸਾਹਿਬ ਦੀ 21ਵੀਂ ਅਸ਼ਟਪਦੀ ਦਾ ਪਾਠ ਕਰਨਾ ਚਾਹੀਦਾ, ਜਿਹਦਾ ਸ਼ਲੋਕ ਹੈ: ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਇਹ ਜਿਹੜਾ ਸ਼ਲੋਕ ਹੈ, ਇਹ ਪੌੜੀ ਦੇ ਸਮੇਤ ਇਹ 21ਵੀਂ ਅਸ਼ਟਪਦੀ ਜਿਹੜੀ ਹੈ ਬਾਰ-ਬਾਰ ਪੜ੍ਹਨੀ ਚਾਹੀਦੀ ਹੈ। ਜਬ ਆਕਾਰ ਇਹ ਕਸ ਨਾ ਦ੍ਰਿਸ਼ਟੇਤਾ, ਪਾਪ ਪੁੰਨ ਤਬ ਕਹਤੇ ਹੋਤਾ। ਇਹ ਜਿਹੜੀ ਅਸ਼ਟਪਦੀ ਹੈ, ਇਹ ਬਾਰ-ਬਾਰ ਪੜ੍ਹ ਕੇ, ਬਾਰ-ਬਾਰ ਪੜ੍ਹ ਕੇ ਉਸ ਚੜ੍ਹਾਈ ਕਰਨ ਵਾਲੇ ਸਿੱਖ ਨੂੰ ਸੁਣਾਉਣਾ ਚਾਹੀਦਾ। ਕਹਿਣ ਦਾ ਭਾਵ ਹੈ ਵੀ ਜੇ ਅੰਮ੍ਰਿਤਧਾਰੀ ਨਹੀਂ ਤੇ ਦੂਸਰੀ ਅਸ਼ਟਪਦੀ, ਤੇ ਜੇ ਅੰਮ੍ਰਿਤਧਾਰੀ ਹੈ, ਰਹਿਤਵਾਨ ਸਿੱਖ ਹੈ, ਫਿਰ ਉਹਨੂੰ 21ਵੀਂ ਅਸ਼ਟਪਦੀ ਦਾ ਪਾਠ ਜਿਹੜਾ ਏ ਇਹ ਬਾਰ-ਬਾਰ ਸੁਣਾਉਣਾ ਚਾਹੀਦਾ। ਉਹਦੇ ਸਿਰਹਾਣੇ ਬੈਠ ਕੇ, ਪੈਰਾਂ ਵਾਲੇ ਪਾਸੇ ਬੈਠ ਕੇ ਨਹੀਂ, ਸਿਰਹਾਣੇ ਵਾਲੇ ਪਾਸੇ ਬੈਠ ਕੇ ਸੁਣਾਉਣਾ ਹੈ। ਸੋ ਇਹ ਜਿਹੜਾ ਸੰਗਤਾਂ ਦਾ ਸਵਾਲ ਸੀ ਵੀ ਅੰਤਮ ਸਮੇਂ ਚੜ੍ਹਾਈ ਕਰਨ ਵੇਲੇ ਕਿਹੜੀ ਬਾਣੀ ਸੁਣਾਉਣੀ ਚਾਹੀਦੀ ਏ, ਇਹਦਾ ਜਵਾਬ ਇਸ ਵੀਡੀਓ ਰਾਹੀਂ ਦੱਸਿਆ ਗਿਆ ਹੈ। ਬਾਕੀ ਦੇ ਜਿਹੜੇ ਸੰਸਕਾਰ ਨੇ, ਵਿਧੀ ਹੈ, ਮਰਿਆਦਾ ਹੈ, ਇਹ ਆਉਣ ਵਾਲੇ ਸਮੇਂ ਵਿੱਚ ਵੀਡੀਓ ਰਾਹੀਂ ਇੱਕ ਇੱਕ ਵੀਡੀਓ ਦੇ ਵਿੱਚ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।